ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਟਾਈਮ ਬਠਿੰਡਾ ਦੇ ਡਿਊਨਸ ਕਲੱਬ 'ਚ ਮੌਜੂਦ ਹੈ, ਜਿੱਥੇ congress ਪਾਰਟੀ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਸਾਡੇ ਨਾਲ ਜੀਤ ਮਹਿੰਦਰ ਸਿੰਘ ਸਿੱਧੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਿੱਧੂ ਸਾਹਿਬ, ਜੇ ਗੱਲ ਕਰੀਏ ਅੱਜ ਬਠਿੰਡਾ ਦੇ ਵੱਖ-ਵੱਖ ਏਰੀਆ 'ਚੋਂ ਮੀਟਿੰਗਾਂ ਕੀਤੀਆਂ ਗਈਆਂ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਸਮੁੱਚੇ ਬਠਿੰਡੇ ਹਲਕੇ ਦੇ ਬਠਿੰਡਾ ਜਿਹੜਾ ਸਿਟੀ ਹੈ, ਇਹਦੇ ਵਿੱਚ ਅਸੀਂ ਪਲਾਨ ਕੀਤਾ ਸੀ ਕਿ ਅੱਜ 25-30 ਨੁੱਕੜ ਮੀਟਿੰਗ ਪਲੱਸ ਜਿਹੜੇ ਕੋਈ ਐਸੋਸੀਏਸ਼ਨਸ ਹੈਗੀਆਂ ਉਹਨਾਂ ਨੂੰ, ਜਿਵੇਂ ਆੜ੍ਹਤੀ ਐਸੋਸੀਏਸ਼ਨ, IMA ਹੋ ਗਈ, ਹੋਰ ਐਸੋਸੀਏਸ਼ਨ ਹੋ ਗਈਆਂ, ਕਿ ਇਹਨਾਂ ਨੂੰ ਮਿਲਿਆ ਜਾਵੇ ਤੇ ਆਪਦੀ ਗੱਲ ਇਹਨਾਂ ਕੋਲੇ ਰੱਖੀ ਜਾਵੇ ਤੇ ਇਹਨਾਂ ਤੋਂ ਸਪੋਰਟ ਤੇ ਵੋਟ ਮੰਗੀ ਜਾਵੇ। ਸੋ ਬਹੁਤ ਅੱਛਾ ਸਾਨੂੰ ਰਿਸਪੌਂਸ ਮਿਲਿਆ ਸਾਰੇ ਤੋਂ।
ਸਿੱਧੂ ਸਾਹਿਬ, ਜੇ ਗੱਲ ਕਰੀਏ ਕੱਲ ਤੁਹਾਡੀਆਂ ਤਿੰਨ ਰੈਲੀਆਂ ਬਠਿੰਡਾ 'ਚ ਤੇ ਪ੍ਰਤਾਪ ਸਿੰਘ ਬਾਜਵਾ ਵੀ ਆ ਰਹੇ ਰੈਲੀਆਂ 'ਚ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤਾਂ ਇਲੈਕਸ਼ਨ ਦਾ ਇੱਕ ਪ੍ਰੋਸੈਸ ਹੈ ਕਿ ਜਦੋਂ ਇਲੈਕਸ਼ਨ ਭਖ ਜਾਂਦਾ ਹੈ, ਉਦੋਂ ਫਿਰ ਹਰ ਪਾਰਟੀ ਤੇ ਹਰ ਕੈਂਡੀਡੇਟ ਰੈਲੀਜ਼ ਕਰਦਾ ਹੈ। ਸੋ ਅਸੀਂ ਤਿੰਨ ਰੈਲੀਜ਼ ਕਰ ਰਹੇ ਹਾਂ, ਇੱਕ ਕੋਟ ਸ਼ਮੀਰ, ਇੱਕ ਪਿੰਡ ਪਥਰਾਲੇ 'ਚ ਤੇ ਅਖੀਰਲੀ ਸ਼ਾਮ ਨੂੰ 6 ਵਜੇ ਬਠਿੰਡਾ ਸ਼ਹਿਰ ਦੇ ਵਿੱਚ, ਜਿਸ ਸਰਦਾਰ ਪ੍ਰਤਾਪ ਸਿੰਘ ਬਾਜਵਾ ਉਚੇਚੇ ਤੌਰ ਤੇ ਪਹੁੰਚਣਗੇ। ਸੋ ਮੇਰਾ ਖਿਆਲ ਹੈ ਕਿ ਬਹੁਤ ਅੱਛੀ ਤੇ ਭਰਵੀਆਂ ਮੀਟਿੰਗਾਂ ਹੋਣਗੀਆਂ ਜੀ।
ਕੀ ਲੱਗਦਾ ਕਿੰਨਾ ਕੁ ਇਕੱਠ ਹੋਣ ਦੀ ਉਮੀਦ ਹੈ ਜੀ?
ਦੇਖੋ ਜੀ, ਇਕੱਠ ਤਾਂ ਇਹ ਹੈ ਕਿ ਕੋਸ਼ਿਸ਼ ਤਾਂ ਵੱਧ ਤੋਂ ਵੱਧ ਹੁੰਦੀ ਹੈ ਤੇ ਇਕੱਠ ਦਾ ਤਾਂ ਕੋਈ ਪੈਮਾਨਾ ਨਹੀਂ ਹੁੰਦਾ, ਜਿੰਨਾ ਹੋ ਜੇ। ਅਸੀਂ ਤਾਂ ਗੱਲ ਵੱਧ ਤੋਂ ਵੱਧ ਲੋਕਾਂ ਦੇ ਸਾਹਮਣੇ ਰੱਖਣੀ ਹੈ। ਸੋ ਜਿੰਨਾ ਵੀ ਕੋਸ਼ਿਸ਼ ਕਰਕੇ ਵਰਕਰ ਇਕੱਠ ਕਰ ਲੈਣਗੇ, ਉਨੇ ਹੀ ਚੰਗੇ ਜੀ।
ਸਰ, ਜੇ ਗੱਲ ਕਰੀਏ ਪਰਮਪਾਲ ਕੌਰ ਸਿੱਧੂ ਇਹ ਕਹਿ ਰਹੇ ਹੈਗੇ ਆ ਵਿਕਾਸ ਦਾ ਬਲੂ ਪ੍ਰਿੰਟ ਹੈਗਾ ਉਹ ਭਾਜਪਾ ਕੋਲ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਭਾਜਪਾ ਨੇ ਕੋਈ ਠੇਕਾ ਥੋੜੀ ਲੈ ਰੱਖਿਆ ਜੀ, ਡੈਮੋਕ੍ਰੇਸੀ ਹੈ। ਐਤਕੀ ਇਹਨਾਂ ਨੇ ਹਾਰ ਜਾਣਾ ਤੇ congress ਪਾਰਟੀ ਨੇ ਆ ਜਾਣਾ ਤੇ ਉਹੀ ਬਲੂ ਪ੍ਰਿੰਟ ਅਸੀਂ ਉਹਨੂੰ ਬਿਹਤਰ ਬਣਾ ਕੇ ਜੋ ਸਾਡੇ ਮੈਨੀਫੈਸਟੋ 'ਚ ਹੈ, ਅਸੀਂ ਇੰਪਲੀਮੈਂਟ ਕਰ ਦਿਆਂਗੇ। ਇਹ ਤਾਂ ਜਿਹੜੀ ਸਰਕਾਰ delhi 'ਚ ਹੋਏਗੀ, ਉਹਨੇ ਬਲੂ ਪ੍ਰਿੰਟ ਆਪਦੇ ਮੁਤਾਬਕ ਬਣਾਉਣਾ ਹੈਗਾ ਤੇ ਮੈਂ ਸੋਚਦਾ ਕਿ congress ਦਾ ਜਿਹੜਾ ਬਲੂ ਪ੍ਰਿੰਟ ਹੈ, ਉਹ ਦੇਸ਼ ਵਾਸਤੇ ਬਿਹਤਰ ਰਹੇਗਾ।
ਸਿੱਧੂ ਸਾਹਿਬ, ਜੇ ਗੱਲ ਕਰੀਏ ਸੀਐਮ ਭਗਵੰਤ ਸਿੰਘ ਮਾਨ ਕਹਿ ਰਹੇ ਹੈਗੇ 70 ਸਾਲਾਂ 'ਚ ਜੋ ਪੰਜਾਬ ਦਾ ਵਿਕਾਸ ਨਹੀਂ ਹੋਇਆ ਉਹ ਅਸੀਂ 2 ਸਾਲਾਂ 'ਚ ਕਰਕੇ ਦਿਖਾਇਆ, ਕੀ ਕਹਿਣਾ ਚਾਹੋਗੇ?
ਚਲੋ ਜੀ, ਉਹਨਾਂ ਨੂੰ ਮੁਬਾਰਕ ਹੋਵੇ, ਲੋਕਾਂ ਨੂੰ ਪਤਾ ਹੀ ਹੈ। ਪਹਿਲੀ ਗੱਲ ਤਾਂ ਲੌਜੀਕ ਹੀ ਨਹੀਂ ਬਣਦਾ ਕਿ 70 ਸਾਲ 'ਚ ਕੰਮ ਨਹੀਂ ਹੋਇਆ ਤੇ 2 ਸਾਲਾਂ 'ਚ ਅਸੀਂ ਕਰਤਾ, ਤੇ ਕੀਤਾ ਕੀ? ਉਹ ਕੁਝ ਨਹੀਂ, ਸਿਰਫ ਆਹ ਇੱਕ ਸਟੇਟਮੈਂਟ ਹੈ ਕਿ 2 ਸਾਲ 'ਚ ਅਸੀਂ ਇੰਨਾ ਕੰਮ ਕਰਤਾ ਜਿਹੜਾ 70 ਸਾਲਾਂ 'ਚ ਨਹੀਂ ਹੋਇਆ। ਇਹ ਤਾਂ ਸਿਰਫ ਡਰਾਮੈਟਿਕਸ ਜਿਵੇਂ ਕਹਿੰਦੇ ਆ ਨਾ, ਤੇ ਪਲੇਇੰਗ ਟੂ the gallery, ਕੀ ਮਤਲਬ ਲੋਕਾਂ ਨੂੰ ਦੱਸਣ ਵਾਸਤੇ, ਕਰਨ ਵਾਸਤੇ ਹੈ, ਔਨ ਗਰਾਊਂਡ ਕੁਝ ਨਹੀਂ ਹੋਇਆ।
ਸਿੱਧੂ ਸਾਹਿਬ, ਜੇ ਗੱਲ ਕਰੀਏ ਬਠਿੰਡਾ 'ਚ ਏਮਸ ਦੀ ਬੜੀ ਗੱਲ ਚੱਲ ਰਹੀ ਹੈਗੀ ਹੈ ਵੀ ਜਿਹੜੇ ਅਕਾਲੀ ਦਲ ਕੈਂਡੀਡੇਟ ਹੈਗੇ ਆ ਬੀਬਾ ਹਰਸਿਮਰਤ ਕੌਰ ਬਾਦਲ, ਉਹ ਕਹਿੰਦੇ ਮੈਂ ਲੈ ਕੇ ਆਇਆ ਤੇ ਭਾਜਪਾ ਕਹਿੰਦੀ ਹੈ ਸੈਂਟਰ ਗਵਰਨਮੈਂਟ ਨੇ ਦਿੱਤਾ। ਅਸੀਂ ਕੱਲ੍ਹ ਇੱਕ ਗਰਾਊਂਡ ਲੈਵਲ ਤੇ ਉੱਥੇ ਚੀਜ਼ਾਂ ਦੇਖੀਆਂ ਹੈਗੀਆਂ, ਜਿਹੜੇ ਉੱਥੇ ਪੇਸ਼ੈਂਟ ਹੈਗੇ ਆ ਉਹ ਕਹਿੰਦੇ ਉੱਥੇ ਦਵਾਈਆਂ ਬਹੁਤ ਮਹਿੰਗੀਆਂ। ਕੀ ਜੀਤ ਮਹਿੰਦਰ ਸਿੰਘ ਸਿੱਧੂ ਬਠਿੰਡਾ ਤੋਂ ਜੇ ਜਿੱਤ ਕੇ ਮੈਂਬਰ ਪਾਰਲੀਮੈਂਟ ਜਾਂਦੇ ਹੈਗੇ ਆ, ਕਿ ਉੱਥੇ ਮੈਂਬਰ ਪਾਰਲੀਮੈਂਟ 'ਚ ਆਵਾਜ਼ ਉਠਾਣਗੇ ਕਿ ਉੱਥੇ ਦਵਾਈਆਂ ਵੀ ਜਿਹੜੀਆਂ ਫ੍ਰੀ ਆਫ ਕੋਸਟ ਦਿੱਤੀਆਂ ਜਾਣ?
ਦੇਖੋ ਜੀ, ਏਮਸ ਇੱਥੇ ਆਉਣ ਦਾ ਮਤਲਬ ਕੌਣ ਲਿਆਇਆ, ਕੀ ਲਿਆਇਆ, ਸਭ ਨੂੰ ਪਤਾ ਹੀ ਹੈ ਕਿ ਸੈਂਟਰ ਸਰਕਾਰ ਲੈ ਕੇ ਆਇਆ ਹੈ। ਇਹ ਤਾਂ ਬੀਬਾ ਹਰਸਿਮਰਤ ਕੌਰ ਤਾਂ ਬਿਨਾਂ ਗੱਲ ਤੋਂ ਮੈਂ ਸਮਝ ਕ੍ਰੈਡਿਟ ਲੈਣ ਦੀ ਕੋਸ਼ਿਸ਼ ਹੈ, ਕੋਈ ਇਹਨਾਂ ਨੂੰ ਕ੍ਰੈਡਿਟ ਮਿਲ ਨਹੀਂ ਰਿਹਾ ਇਸ ਚੀਜ਼। ਜਿੱਥੇ ਤੱਕ ਇਲਾਜ ਦੀ ਗੱਲ ਹੈ, ਬਹੁਤ ਜ਼ਿਆਦਾ ਪ੍ਰੋਬਲਮ ਆਈਆਂ ਖੜੀਆਂ ਏਮਸ 'ਚ। ਇੱਕ ਤਾਂ ਜੇ MRI ਵੀ ਕਰਾਉਣੀ ਹੋਵੇ ਅੱਜ, ਮੇਰੇ ਖਿਆਲ 15 ਦਿਨ ਦਾ ਟਾਈਮ ਹੈ ਤੇ ਬੰਦੇ ਦੀ ਤਾਂ ਲੱਤ ਅੱਜ ਟੁੱਟੀ ਹੈ, ਅੱਜ ਉਹਨੂੰ ਲੋੜ ਹੈ MRI ਦੀ। ਸੋ ਥੋੜ੍ਹਾ ਜਿਹਾ ਨਾ ਉੱਥੇ ਮਿਸਮੈਨੇਜਮੈਂਟ ਹੋਇਆ ਪਿਆ ਤੇ ਕੋਈ ਇਲਾਜ ਸਸਤਾ ਨਹੀਂ ਹੈ। ਕੋਈ ਆਪਰੇਸ਼ਨ ਜੇ ਆਪਾਂ ਪ੍ਰਾਈਵੇਟ 'ਚ ਕਰਾਈਏ ਨਾ, ਉੱਥੇ 50,000 ਲੱਗਦਾ ਹੋਊਗਾ ਤੇ ਤੁਰੰਤ ਹੋ ਜਾਂਦਾ ਹੈ। ਤੇ ਜੇ ਏਮਸ ਕਰਾਈਏ, ਮੇਰੇ ਖਿਆਲ ਉੱਥੇ 40,000 ਲੱਗੂਗਾ, ਪਰ ਟਾਈਮ ਤੁਹਾਡਾ ਮਹੀਨਾ ਲੱਗ ਜੂਗਾ, ਉਦੋਂ ਨੂੰ ਤੁਹਾਡੀ ਹੈਲਥ ਹੋਰ ਡਿਟੀਰੀਓਰੇਟ ਹੋ ਜੂਗੀ। ਸੋ ਥੋੜ੍ਹਾ ਜਿਹਾ ਸਿਸਟਮ ਉੱਥੇ ਠੀਕ ਕਰਨ ਦੀ ਲੋੜ ਹੈ ਤੇ ਜੇ ਰੱਬ ਕਰੇ ਮੈਂ ਮੈਂਬਰ ਪਾਰਲੀਮੈਂਟ ਬਣਦਾ, ਇਸ ਨੂੰ ਸਟ੍ਰੀਮਲਾਈਨ ਬਿਲਕੁਲ ਵਧੀਆ ਤਰੀਕੇ ਨਾਲ ਕਰਾਂਗੇ ਕਿ ਮੈਡੀਸਿਨਸ ਵੀ ਜਿਹੜੀਆਂ ਨੇ, ਉਹ ਜਿਹੜਾ ਨੈਕਸਸ ਚੱਲ ਰਿਹਾ ਹੈ ਕਿ ਅੰਦਰ ਮੈਡੀਸਨ ਜਿਹੜੀਆਂ ਮੈਡੀਸਿਨ ਅੰਦਰ ਡਾਕਟਰ ਲਿਖ ਕੇ ਦਿੰਦਾ ਹੈ, ਉਹ ਅੰਦਰ ਨਹੀਂ ਮਿਲਦੀਆਂ, ਉਹ ਬਾਹਰ ਮਿਲਦੀਆਂ ਨੇ।
ਜਿਵੇਂ ਉੱਥੇ ਤੁਸੀਂ ਗੱਲ ਕਰ ਰਹੇ ਹੋ ਵੀ ਉੱਥੇ ਜਨ ਔਸ਼ਧੀ ਕੇਂਦਰ ਵੀ ਖੋਲ੍ਹੇ ਗਏ, ਪਰ ਉੱਥੇ ਦਵਾਈਆਂ ਨਹੀਂ ਮਿਲਦੀਆਂ ਸਰ।
ਮੈਂ ਉਹੀ ਕਹਿਣਾ ਜੀ, ਇਸ ਕਰਕੇ ਦਵਾਈਆਂ ਉਹ ਉੱਥੇ ਮੁਹੱਈਆ ਕਰਾਉਣਾ ਚਾਹੀਦਾ। ਫਾਇਦਾ ਹੀ ਤਾਂ ਹੈ, ਜੇ ਗਰੀਬ ਬੰਦਾ ਜਾਂਦਾ ਹੈ ਤੇ ਪ੍ਰਾਈਵੇਟ ਨਾਲੋਂ ਜ਼ਿਆਦਾ ਪੈਸੇ ਖਰਚੇ ਆਉਂਦਾ ਹੈ, ਤਾਂ ਫਿਰ ਏਮਸ ਦਾ ਫਾਇਦਾ ਕੀ ਹੋਇਆ?
ਜੀਤ ਮਹਿੰਦਰ ਸਿੰਘ ਸਿੱਧੂ ਬਠਿੰਡਾ ਲੋਕ ਸਭਾ ਸੀਟ ਤੋਂ ਕਿਹੜੀ ਪਾਰਟੀ ਨਾਲ ਟੱਕਰ ਮੰਨ ਰਹੇ ਨੇ ਆਪਦੀ?
ਦੇਖੋ ਜੀ, ਟੱਕਰ ਤਾਂ ਸਾਰਿਆਂ ਨਾਲ ਹੀ ਹੁੰਦੀ ਹੈ ਜਦੋਂ ਬੰਦਾ ਇਲੈਕਸ਼ਨ ਲੜਦਾ, ਪਰ ਮੈਂ ਸੋਚਦਾ ਅੱਜ ਦੀ ਘੜੀ ਅਸੀਂ ਕੰਫਰਟੇਬਲੀ ਇੱਕ ਨੰਬਰ ਤੇ ਹਾਂ ਤੇ ਇੱਥੋਂ ਹੌਲੀ ਹੌਲੀ ਬਿਲਡ ਹੋ ਕੇ ਅਸੀਂ ਵਧੀਆ ਤਰੀਕੇ ਨਾਲ ਇਹ ਸੀਟ ਜਿੱਤਾਂਗੇ।
ਕਿੰਨੀ ਵੋਟਾਂ ਨਾਲ ਤੁਹਾਨੂੰ ਅਨੁਮਾਨ ਲੱਗਦਾ ਹੈ?
ਜਿੱਤ ਜਿੱਤ ਹੁੰਦੀ ਹੈ ਜੀ, ਵੋਟਾਂ ਤਾਂ ਹੁਣ ਲੋਕੀ ਦੱਸ ਸਕਦੇ ਕਿ ਕਿੰਨੀਆਂ ਪਾਉਣਗੇ, ਪਰ ਇੰਨੀ ਗੱਲ ਜ਼ਰੂਰ ਹੈ ਕਿ ਅਸੀਂ ਕੰਫਰਟੇਬਲ ਜਿੱਤ ਵਾਲੇ ਪਾਸੇ ਜਾ ਰਹੇ ਹਾਂ।
ਜੇ ਜੀਤ ਮਹਿੰਦਰ ਸਿੰਘ ਸਿੱਧੂ ਜਿੱਤਦੇ ਹੈ ਤਾਂ ਕਿਹੜੇ-ਕਿਹੜੇ ਮੁੱਦੇ ਮੈਂਬਰ ਪਾਰਲੀਮੈਂਟ 'ਚ ਉਠਾਣਗੇ?
ਦੇਖੋ, ਬਹੁਤ ਮੁੱਦੇ ਹੈ ਜੀ, ਇੱਕ ਮੁੱਦਾ ਨਹੀਂ ਹੈ। ਮੈਂ ਹਰ ਥਾਂ ਤੇ ਇੱਕੋ ਗੱਲ ਕਹਿਣਾ ਹੁੰਦਾ ਕਿ ਹਰ 9 ਕਨਸਟੀਟੂਐਂਸੀਜ਼ ਹੈ, 9 ਹਲਕੇ ਨੇ, ਤਿੰਨ ਜ਼ਿਲ੍ਹੇ ਪੈ ਜਾਂਦੇ ਨੇ, ਮੁਕਤਸਰ, ਬਠਿੰਡਾ ਤੇ ਮਾਨਸਾ। ਤਿੰਨਾਂ ਦੀਆਂ ਅੱਡ ਅੱਡ ਸਮੱਸਿਆਵਾਂ ਨੇ, ਅੱਡ ਅੱਡ ਲੋੜਾਂ ਨੇ, ਅੱਡ ਅੱਡ ਉਹਨਾਂ ਦੀਆਂ ਮੰਗਾਂ ਨੇ। ਸੋ ਜਦੋਂ ਮੌਕਾ ਮਿਲੂਗਾ, ਇੱਕ ਵਿਜ਼ਨ ਡਾਕੂਮੈਂਟ ਬਣਾਇਆ ਜਾ ਰਿਹਾ ਹੈ ਹਰ ਹਲਕੇ ਦਾ। ਇੱਕ ਟੀਮ ਮੈਂ ਰੱਖੀ ਹੋਈ ਹੈ, ਜਿਹੜੀ ਟੀਮ ਹੁਣ ਜਾ ਕੇ ਗਰਾਊਂਡ ਲੈਵਲ ਤੇ ਇੱਕ ਸਰਵੇ ਕਰ ਰਹੀ ਹੈ, ਜਿਹਦੇ 'ਚ ਇਹ ਪਤਾ ਲੱਗੇਗਾ ਕਿ ਐਗਜ਼ੈਕਟਲੀ ਇੱਥੇ ਦੇਖੋ, ਨੌਜਵਾਨਾਂ ਨੂੰ ਕੁਝ EMPLOYMENT ਚਾਹੀਦੀ ਹੈ, ਕਿਸਾਨਾਂ ਨੂੰ MSP ਦਾ ਗਰੰਟੀ ਚਾਹੀਦੀ ਹੈ, ਗਰੀਬ ਪਰਿਵਾਰਾਂ ਨੂੰ ਮਨਰੇਗਾ ਦਾ ਚਾਹੀਦਾ ਹੈ। ਮਤਲਬ ਇਹ ਸਾਰਾ ਕੁਝ ਜਿਹੜਾ ਹੈ ਨਾ ਕਿ ਗਰੰਟੀ ਚਾਹੀਦੀ ਹੈ ਮਨਰੇਗਾ ਦੀ, 400 ਰੁਪਏ ਦਿਹਾੜੀ ਦਾ congress ਪਾਰਟੀ ਨੇ ਕਿਹਾ ਹੋਇਆ ਹੈ। ਸੋ ਬਹੁਤ ਚੀਜ਼ਾਂ ਨੇ ਜਿਹੜੀਆਂ ਕਿ ਮਨ 'ਚ ਨੇ, ਉਹ ਮੌਕਾ ਆਉਣ ਤੇ ਸਾਰਾ ਕੁਝ ਤੁਹਾਨੂੰ ਸਾਹਮਣੇ ਲੈ ਕੇ ਆਵਾਂਗੇ।
ਸਿੱਧੂ ਸਾਹਿਬ, ਜੇ ਗੱਲ ਕਰੀਏ ਲੋਕ ਸਭਾ ਬਠਿੰਡਾ ਚ 9 ਹਲਕੇ ਆ, 9 ਤੇ 9 ਆਮ ਆਦਮੀ ਪਾਰਟੀ ਕਾਬਜ਼ ਹੈ, ਕੀ ਕਹਿਣਾ ਚਾਹੋਗੇ?
ਇਹ ਤਾਂ ਕਾਬਜ ਹੀ ਹੈ ਨਾ, ਕੋਈ ਮਤਲਬ ਰਜਿਸਟਰੀ ਤਾਂ ਨਹੀਂ ਖਿਲਾੜੀ। ਲੋਕਾਂ ਨੇ ਵੋਟਾਂ ਇਹਨਾਂ ਨੂੰ ਪਾਤੀਆਂ ਸੀ 2 ਸਾਲ ਪਹਿਲਾਂ, ਹੁਣ ਉਹੀ ਲੋਕ ਸਾਨੂੰ ਵੋਟਾਂ ਪਾ ਕੇ ਸਾਨੂੰ ਕਾਮਯਾਬ ਕਰ ਦੇਣਗੇ। ਇਹੀ ਬਿਊਟੀ ਆਫ ਆਪਣਾ ਡੈਮੋਕ੍ਰੇਸੀ ਹੈ।
ਸਿੱਧੂ ਸਾਹਿਬ, ਲਾਸਟ ਤੇ ਲੋਕ ਸਭਾ ਬਠਿੰਡਾ ਚ 9 ਹਲਕਿਆਂ ਚ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਬਹੁਤ ਅੱਛਾ ਜੀ, better than I had expected. ਮੇਰੀ ਉਮੀਦ ਤੋਂ ਬਹੁਤ ਜ਼ਿਆਦਾ। ਜਿੱਦਣ ਚੱਲੇ ਸੀ, ਵਿਰੋਧੀ ਕਹਿੰਦੇ ਸੀ ਅਕਾਲੀ ਆਪਣਾ ਅਕਾਲੀ ਵੀ ਤੇ ਕੀ ਨਾਮ ਇਹਨਾਂ ਦਾ, ਆਪ ਆਦਮੀ ਵਾਲੇ ਵੀ ਤੇ ਹੋਰ ਸਾਰੇ, ਕਿ ਜੀ congress ਕਈ ਧੜਿਆਂ 'ਚ ਵੰਡੀ ਹੋਈ ਹੈ, ਅੱਡ ਅੱਡ ਲੋਕੀ, ਫਲਾਣਾ ਲੋਕ ਨਹੀਂ ਚੱਲੇ। ਪੱਤਰਕਾਰ ਤੁਸੀਂ ਵੀ ਪੁੱਛਦੇ ਸੀ ਇਹ ਫਲਾਣਾ ਰੁੱਸਿਆ ਹੋਇਆ। ਹੁਣ ਮੈਨੂੰ ਦੱਸੋ, ਕੋਈ ਬੰਦਾ ਕਾਂਗਰਸਮੈਨ ਇਹੋ ਜਿਹਾ ਹੈ ਜਿਹੜਾ ਘਰ ਬੈਠਾ ਹੋਵੇ? ਸਾਰੇ ਆਪਦੀਆਂ ਜ਼ਿੰਮੇਵਾਰੀਆਂ 9 ਦੇ 9 ਹਲਕਿਆਂ 'ਚ ਸੰਭਾਲ ਰਹੇ ਨੇ। ਇਹੀ ਸਭ ਤੋਂ ਵੱਡੀ ਅਚੀਵਮੈਂਟ ਹੈ ਮੇਰੀ ਕਿ ਮੈਂ ਸਮੁੱਚੀ ਬਠਿੰਡਾ ਪਾਰਲੀਮੈਂਟ ਦੀ congress ਦੀ ਟੀਮ ਨੂੰ ਨਾਲ ਲੈ ਕੇ ਚੱਲਿਆ।
ਬਿਲਕੁਲ ਜੀ ਬਿਲਕੁਲ, ਐਸੀ congress ਪਾਰਟੀ ਦੇ ਬਠਿੰਡਾ ਲੋਕ ਸਭਾ ਤੋਂ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ, ਜਿਨ੍ਹਾਂ ਦਾ ਕਹਿਣਾ ਹੈ ਲੋਕ ਸਭਾ ਬਠਿੰਡਾ ਦੇ 9 ਦੇ 9 ਹਲਕਿਆਂ 'ਚ ਸਾਨੂੰ ਬਹੁਤ ਵਧੀਆ ਜਿਹੜਾ ਹੁੰਗਾਰਾ ਮਿਲ ਰਿਹਾ ਤੇ ਅਸੀਂ ਬਠਿੰਡਾ ਲੋਕ ਸਭਾ ਸੀਟ ਤੋਂ ਜਿੱਤ ਪ੍ਰਾਪਤ ਕਰਾਂਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।